ਅਸਲਾਮ ਅਲੈਕੁਮ, ਮੈਂ ਉਮੀਦ ਕਰਨੀ ਆਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ। ਅਜ ਆਪਾਂ ਖਾਲਸਾ ਰਾਜ ਦੇ ਉਸ ਯੋਧਾ ਦੇ ਬਾਰੇ ਚ ਗੱਲ ਕਰਾਂਗੇ ਜਿਹਦੀ ਤਲਵਾਰ ਹਵਾ ਦੇ ਨਾਲ ਗੱਲਾਂ ਕਰਦੀ ਸੀ। ਤੇ ਆਪਾਂ ਚੱਲਦੇ ਆਂ ਅੱਜ ਦੀ ਵੀਡੀਓ, ਬਾਅਦ ਚ ਤੇ ਕਰਨੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਆਂ ਅੱਜ ਦੀ ਵੀਡੀਓ।
ਅੱਜ ਗੱਲ ਕਰਾਂਗੇ ਖਾਲਸਾ ਰਾਜ ਦੇ ਉਹ ਯੋਧੇ ਦੀ ਜਿਹਦੀ ਤਲਵਾਰ ਹਵਾ ਨਾਲ ਗੱਲਾਂ ਕਰਦੀ ਸੀ। ਜੇ ਉਹਦੇ ਨਾਲ ਲੜਦਾ ਵੈਰੀ ਅੱਖ ਵੀ ਝਪਕ ਲੈਂਦਾ ਸੀ ਨਾ, ਤਾਂ ਅੱਖ ਖੁੱਲ੍ਹਣ ਤੋਂ ਪਹਿਲਾਂ ਉਹਦਾ ਸਿਰ ਜ਼ਮੀਨ ਤੇ ਪਿਆ ਹੁੰਦਾ ਸੀ। ਭਰੀ ਜਵਾਨੀ 'ਚ ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਹੋਇਆ ਤੇ ਸਾਰੀ ਉਮਰ ਜੰਗ ਦੇ ਮੈਦਾਨ 'ਚ ਹੀ ਕੱਢਤੀ। ਜੰਗ ਦੇ ਮੈਦਾਨ 'ਚ ਜਾਣ ਵੇਲੇ ਸਭ ਤੋਂ ਮੂਹਰਲਿਆਂ 'ਚ ਹੁੰਦਾ ਸੀ ਤੇ ਆਉਣ ਵੇਲੇ ਲਹੂ ਨਾਲ ਲੱਥਪੱਥ ਹੋਇਆ ਸਭ ਤੋਂ ਅਖੀਰਲਿਆਂ 'ਚ ਆਉਂਦਾ ਸੀਗਾ। ਇੱਕ ਜੰਗ ਦੇ ਜ਼ਖਮ ਹਜੇ ਭਰਦੇ ਨਹੀਂ ਸੀ ਕਿ ਲਾ ਕੇ ਜੈਕਾਰਾ ਦੂਜੀ ਜੰਗ ਤੇ ਜਾਣ ਨੂੰ ਤਿਆਰ ਹੋ ਜਾਂਦਾ ਸੀ। ਆਪਣੇ ਜੇ ਮਾੜੀ ਜਿਹੀ ਕਰਦ ਵੀ ਵੱਜੇ ਨਾ, ਆਪਾਂ ਊਈਂ ਘਬਰਾ ਜਾਂਦੇ ਆਂ। ਉਹਦੇ ਸਰੀਰ ਤੇ ਕਹਿੰਦੇ 4 ਇੰਚ ਵੀ ਜਗ੍ਹਾ ਨਹੀਂ ਸੀਗੀ ਜਿੱਥੇ ਤਲਵਾਰਾਂ ਤੇ ਨੇਜਿਆਂ ਦੇ ਜ਼ਖਮ ਨਾ ਹੋਣ। ਤਲਵਾਰ ਤਾਂ ਐਂ ਚਲਾਉਂਦਾ ਸੀਗਾ ਜਿਵੇਂ ਤੂਫਾਨ ਆਇਆ ਹੋਵੇ। ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਦਾ ਪੰਜ ਹੱਥਾ ਜਰਨੈਲ ਸਰਦਾਰ ਨਿਧਾਨ ਸਿੰਘ ਪੰਜ ਹੱਥਾ। ਜੰਗ ਦੇ ਮੈਦਾਨ 'ਚ ਉਹਦੇ ਸਾਹਮਣੇ ਕੱਲਾ ਤਾਂ ਕੋਈ ਆਉਣ ਦੀ ਹਿੰਮਤ ਛੇਤੀ ਛੇਤੀ ਕਰਦਾ ਹੀ ਨਹੀਂ ਸੀ। ਇੱਕ ਵਾਰ 1823 'ਚ ਨੌਸ਼ਹਿਰੇ ਦੀ ਜੰਗ 'ਚ ਉਹਨੂੰ ਪੰਜ ਗਾਜ਼ੀ ਪਠਾਨਾਂ ਨੇ ਘੇਰ ਲਿਆ। 7-7 ਫੁੱਟ ਉੱਚੇ ਉਹ, ਉਦੋਂ ਵੱਧ ਹੀ ਹੋਣਗੇ। ਬਾਹਾਂ 'ਚ ਹਾਥੀਆਂ ਵਰਗੀ ਜਾਨ। ਤੇ ਨਿਧਾਨ ਸਿੰਘ ਨੇ ਕਹਿੰਦੇ 5 ਮਿੰਟ ਨਹੀਂ ਲਾਏ, ਉਹਨਾਂ ਪੰਜਾਂ ਦੇ ਸਿਰ ਲਾਹ ਕੇ ਜ਼ਮੀਨ ਤੇ ਮਾਰੇ। ਮਹਾਰਾਜਾ ਰਣਜੀਤ ਸਿੰਘ ਫਿਰ ਆਉਂਦੇ ਨੇ ਨਿਧਾਨ ਸਿੰਘ ਕੋਲ, ਆ ਕੇ ਜੱਫੀ ਪਾ ਲੈਂਦੇ ਨੇ ਘੁੱਟ ਕੇ। ਕਹਿੰਦੇ, "ਕਮਾਲ ਹੀ ਕਰਤੀ।" ਕਹਿੰਦੇ, "ਆਹ ਕੰਮ ਤਾਂ ਕੋਈ ਦੋ ਹੱਥਾਂ ਵਾਲਾ ਬੰਦਾ ਕਰ ਹੀ ਨਹੀਂ ਸਕਦਾ।" ਕਹਿੰਦੇ, "ਪੰਜ ਹੱਥਾਂ ਦੀ ਜਾਨ ਆ ਤੇਰੇ 'ਚ, ਅੱਜ ਤੋਂ ਤੂੰ ਸਾਡਾ ਪੰਜ ਹੱਥਾ ਸਰਦਾਰ।" ਉਦੋਂ ਬਾਅਦ ਫਿਰ ਪੰਜ ਹੱਥਾ ਸਰਦਾਰ ਦੇ ਨਾਮ ਨਾਲ ਫੇਮਸ ਹੋ ਗਏ ਨਿਧਾਨ ਸਿੰਘ। ਕਾਗਜ਼ਾਂ 'ਚ ਵੀ ਨਾਮ ਇਹਨਾਂ ਦਾ ਨਿਧਾਨ ਸਿੰਘ ਪੰਜ ਹੱਥਾ ਹੀ ਚੜ੍ਹ ਗਿਆ। ਦੂਰ ਦੂਰ ਚਰਚੇ ਹੋ ਗਏ ਇਹਨਾਂ ਦੇ। ਇੱਕ ਵਾਰ ਦਿੱਲੀ ਦਾ ਅੰਗਰੇਜ਼ ਗਵਰਨਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਆਇਆ ਲਾਹੌਰ। ਗੱਲਾਂ ਕਰਦਾ ਕਰਦਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਤੁਹਾਡੇ ਉਹ ਪੰਜ ਹੱਥੇ ਜਰਨੈਲ ਦੇ ਬੜੇ ਚਰਚੇ ਨੇ। ਕਹਿੰਦਾ, "ਮੈਂ ਉਹਨੂੰ ਦੇਖਣਾ ਚਾਹੁੰਨਾ, ਕਿਹੋ ਜਿਹਾ ਏ ਉਹ।" ਮਹਾਰਾਜਾ ਰਣਜੀਤ ਸਿੰਘ ਕਹਿੰਦੇ, "ਆਹ ਖੜ੍ਹਾ ਏ, ਦੇਖ ਲਾ।" ਕੋਲ ਹੀ ਖੜ੍ਹੇ ਸੀਗੇ ਨਿਧਾਨ ਸਿੰਘ। ਨਿਧਾਨ ਸਿੰਘ ਨੂੰ ਦੇਖ ਕੇ ਉਹ ਅੰਗਰੇਜ਼ ਨੇ ਮਜ਼ਾਕੀਆ ਜਿਹੇ ਢੰਗ ਨਾਲ ਕਿਹਾ, ਕਹਿੰਦੇ ਵੀ ਨਾਮ ਤਾਂ ਪੰਜ ਹੱਥਾ ਰੱਖਿਆ ਹੋਇਆ ਤੁਸੀਂ, ਵੀ ਇਹਦੇ ਤਾਂ ਦੋ ਹੱਥ ਹੀ ਨੇ। ਮਹਾਰਾਜਾ ਰਣਜੀਤ ਸਿੰਘ ਫਿਰ ਕਹਿੰਦੇ ਵੀ ਚੰਗੀ ਕਿਸਮਤ ਆ ਤੇਰੀ ਵੀ ਤੂੰ ਇਹਦੇ ਪੰਜ ਹੱਥ ਨਹੀਂ ਦੇਖੇ। ਜੇ ਜੰਗ ਦੇ ਮੈਦਾਨ 'ਚ ਤੂੰ ਇਹਦੇ ਪੰਜ ਹੱਥ ਦੇਖ ਲਏ ਨਾ ਕਦੇ, ਫਿਰ ਤੂੰ ਹੋਰ ਕੁਝ ਦੇਖਣ ਦੇ ਜੋਗਾ ਰਹਿਣਾ ਨਹੀਂ ਹੈਗਾ। ਖਾਲਸਾ ਫੌਜ 'ਚ ਜਿਹੜੀ ਹਰੀ ਸਿੰਘ ਨਲਵਾ ਦੇ ਅੰਡਰ ਫੌਜ ਆਉਂਦੀ ਸੀਗੀ ਨਾ, ਉਹਦਾ ਫੌਜੀ ਸੀਗਾ ਨਿਧਾਨ ਸਿੰਘ। ਜੰਗਾਂ ਲੜਨ ਦੇ ਨਾਲ ਨਾਲ ਸੂਝਵਾਨ ਵੀ ਬੜੇ ਸੀ। ਵਿਲੀਅਮ ਬੈਂਟਿੰਕ ਨਾਲ ਜਦੋਂ ਸ਼ਿਮਲੇ ਮੀਟਿੰਗ ਹੋਈ ਸੀ, ਤਾਂ ਹਰੀ ਸਿੰਘ ਨਲਵੇ ਦੇ ਨਾਲ ਨਿਧਾਨ ਸਿੰਘ ਪੰਜ ਹੱਥਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਨੇ ਮੀਟਿੰਗ ਕਰਨ ਲਈ ਭੇਜਿਆ ਸੀਗਾ। ਹੁਣ ਇਹਨਾਂ ਦਾ ਥੋੜ੍ਹਾ ਪਿਛੋਕੜ ਦੱਸ ਦਿੰਨੇ ਆਂ ਸਰਦਾਰ ਨਿਧਾਨ ਸਿੰਘ ਹੋਣਾਂ ਦਾ। ਜਦੋਂ ਰਣਜੀਤ ਸਿੰਘ ਲਾਹੌਰ ਦਾ ਕਿਲ੍ਹਾ ਜਿੱਤ ਕੇ ਮਹਾਰਾਜਾ ਬਣਿਆ ਹੈ, ਤਾਂ ਉਸ ਟਾਈਮ ਇਹਨਾਂ ਦੇ ਪਿਤਾ ਰਾਮ ਸਿੰਘ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੀਗੇ। ਉਹਨਾਂ ਨੇ ਫਿਰ ਨਿਧਾਨ ਸਿੰਘ ਨੂੰ ਵੀ ਚੜ੍ਹਦੀ ਜਵਾਨੀ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਕਰਵਾਤਾ। ਅਸਲ 'ਚ ਫੌਜ 'ਚ ਭਰਤੀ ਨਹੀਂ ਸੀ ਹੋਏ, ਇਹ ਸਵਾਰ ਬਣੇ ਸੀਗੇ ਪਹਿਲਾਂ। ਫਿਰ ਇਹਨਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੂੰ ਫੌਜ 'ਚ ਭਰਤੀ ਕਰ ਲਿਆ ਗਿਆ ਹੈ। ਵੈਸੇ ਤਾਂ ਸਾਰੀ ਉਮਰ ਇਹਨਾਂ ਨੇ ਜੰਗਾਂ ਲੜਦਿਆਂ ਹੀ ਕੱਢਤੀ, ਪਰ ਇੱਕ ਨੌਸ਼ਹਿਰੇ ਦੀ ਜੰਗ ਸੀਗੀ ਸਭ ਤੋਂ ਪਹਿਲਾਂ, ਜਿਹਦੇ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ ਸੀਗੀ 1823 'ਚ। ਉਹ ਜੰਗ ਸੀਗੀ ਅਫਗਾਨਾਂ ਨਾਲ। ਖਿੱਚਾ ਤੂਣੀ ਚੱਲ ਰਹੀ ਸੀ ਅਫਗਾਨਾਂ ਨਾਲ ਪੂਰੀ। ਮਹਾਰਾਜਾ ਰਣਜੀਤ ਸਿੰਘ ਨੇ ਅਟਕ ਤੇ ਹਮਲਾ ਕੀਤਾ। ਉਸ ਜੰਗ 'ਚ ਮਹਾਰਾਜਾ ਰਣਜੀਤ ਸਿੰਘ ਆਪ ਵੀ ਹਿੱਸਾ ਲੈ ਰਹੇ ਸੀਗੇ, ਨਾਲ ਸੀਗੇ ਹਰੀ ਸਿੰਘ ਨਲਵਾ ਹੋਣੀਂ, ਅਕਾਲੀ ਫੂਲਾ ਸਿੰਘ ਵਰਗੇ ਤਕੜੇ ਤਕੜੇ ਜਰਨੈਲ, ਨਾਲ ਹੀ ਨਿਧਾਨ ਸਿੰਘ ਜੀ ਸੀਗੇ। ਅਟਕ ਜਦੋਂ ਜਿੱਤ ਲਿਆ ਤਾਂ ਅੱਗੇ ਫਿਰ ਇਹ ਡਿਸਾਈਡ ਹੋਇਆ ਕਿ ਹੁਣ ਨੌਸ਼ਹਿਰੇ ਦੇ ਕਿਲ੍ਹੇ ਤੇ ਕਬਜ਼ਾ ਕਰਾਂਗੇ, ਨੌਸ਼ਹਿਰੇ ਦੇ ਕਿਲ੍ਹੇ ਨੂੰ ਚੜ੍ਹਾਈ ਕਰਾਂਗੇ। ਤਾਂ ਅਕਾਲੀ ਫੂਲਾ ਸਿੰਘ ਨੇ ਫਿਰ ਅਰਦਾਸ ਕੀਤੀ ਤੇ ਫੈਸਲਾ ਕੀਤਾ ਕਿ ਅਸੀਂ ਜਾਵਾਂਗੇ। ਅਕਾਲੀ ਫੂਲਾ ਸਿੰਘ ਸੀਗੇ ਜਿਹੜੇ ਬਹੁਤ ਤਕੜੇ ਯੋਧਾ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀਗੇ। ਸਭ ਤੋਂ ਪਹਿਲਾਂ ਜੇ ਕੋਈ ਜਥਾ ਜਾਂਦਾ ਹੁੰਦਾ ਸੀ ਨਾ ਜੰਗ ਦੇ ਮੈਦਾਨ 'ਚ ਵੀ ਹੱਲਾ ਬੋਲਣ ਲਈ, ਤਾਂ ਉਹ ਅਕਾਲੀ ਫੂਲਾ ਸਿੰਘ ਦਾ ਜਥਾ ਸੀਗਾ। ਤੇ ਸਭ ਤੋਂ ਔਖੀਆਂ ਪੋਜੀਸ਼ਨਾਂ 'ਚ, ਜਿੱਥੇ ਚਾਰੇ ਪਾਸੇ ਹੀ ਮੌਤ ਨੇ ਘੇਰਾ ਪਾਇਆ ਹੁੰਦਾ ਸੀ ਨਾ, ਉੱਥੇ ਕਹਿੰਦੇ ਸੀ ਅਕਾਲੀ ਫੂਲਾ ਸਿੰਘ ਕਿ ਅਸੀਂ ਜਾਵਾਂਗੇ। ਅਕਾਲੀ ਫੂਲਾ ਸਿੰਘ ਨੇ ਨੌਸ਼ਹਿਰੇ ਵੱਲ ਨੂੰ ਚੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਸੂਹੀਆ ਖਬਰ ਦਿੰਦਾ ਹੈ ਕਿ ਨੌਸ਼ਹਿਰੇ ਵੱਲ ਨੂੰ ਅਫਗਾਨੀ ਆਪਦੀਆਂ 3000 ਤੋਪਾਂ ਲੈ ਕੇ ਬੜੀ ਫੌਜ ਨਾਲ ਵਧ ਰਹੇ ਨੇ। ਆਪਣੇ ਕੋਲ ਤਾਂ ਇੰਨੀਆਂ ਤੋਪਾਂ ਹੈ ਨਹੀਂ ਹਜੇ, ਤੇ ਜਿਹੜਾ ਅੱਜ ਹਮਲਾ ਕਰਨਾ ਸੀ ਆਪਾਂ, ਇਹ ਆਪਾਂ ਨੂੰ ਪੋਸਟਪੋਨ ਕਰਨਾ ਪੈਣਾ ਕੱਲ੍ਹ ਤੇ, ਕਿਉਂਕਿ ਜੇ ਆਪਾਂ ਅੱਜ ਹਮਲਾ ਕਰਾਂਗੇ ਤਾਂ ਆਪਣਾ ਨੁਕਸਾਨ ਹੋਊਗਾ ਬਹੁਤ ਜ਼ਿਆਦਾ। ਮਹਾਰਾਜਾ ਰਣਜੀਤ ਸਿੰਘ ਫਿਰ ਰੋਕ ਦਿੰਦੇ ਨੇ ਫੌਜਾਂ ਨੂੰ। ਅਕਾਲੀ ਫੂਲਾ ਸਿੰਘ ਫਿਰ ਆਉਂਦੇ ਨੇ, ਉਹ ਕਹਿੰਦੇ ਨੇ ਵੀ ਠੀਕ ਆ, ਤੁਸੀਂ ਆਪਦੀ ਜਗ੍ਹਾ ਸਹੀ ਹੋਵੋਗੇ, ਤੁਸੀਂ ਆਪਦੇ ਫੈਸਲੇ ਲੈ ਲਓ ਆਪਦੇ ਹਿਸਾਬ ਨਾਲ, ਪਰ ਅਸੀਂ ਤਾਂ ਗੁਰੂ ਸਾਹਿਬ ਅੱਗੇ ਹੁਣ ਅਰਦਾਸ ਕਰ ਚੁੱਕੇ ਹਾਂ, ਇੱਥੇ ਤਾਂ ਗੁਰਮਤਾ ਪੈ ਚੁੱਕਿਆ ਹੈ ਹੁਣ ਗੁਰੂ ਗ੍ਰੰਥ ਸਾਹਿਬ ਅੱਗੇ, ਕਿ ਹੁਣ ਪਿੱਛੇ ਹਟਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸਾਡੀਆਂ ਜਾਨਾਂ ਚਲੀਆਂ ਜਾਣਗੀਆਂ, ਅਸੀਂ ਗੁਰੂ ਸਾਹਿਬ ਮੂਹਰੇ ਝੂਠੇ ਨਹੀਂ ਹੋਵਾਂਗੇ। ਅੱਜ ਦਾ ਫੈਸਲਾ ਹੋਇਆ ਹੈ ਕਿ ਅੱਜ ਕਰਾਂਗੇ ਹਮਲਾ ਤਾਂ ਅੱਜ ਹੀ ਕਰਾਂਗੇ। ਉਹ ਫਿਰ ਚੱਲ ਗਏ, ਇਕੱਲੇ ਹੀ ਚੱਲ ਗਏ। ਫਿਰ ਉਹ ਅੱਗੇ ਜਾ ਕੇ ਫਿਰ ਜੰਗ ਹੋਇਆ ਬਹੁਤ ਭਿਆਨਕ, ਉੱਥੇ ਸਿੱਖਾਂ ਦਾ ਬਹੁਤ ਨੁਕਸਾਨ ਵੀ ਹੋਇਆ।
ਕਿਉਂਕਿ ਫੌਜ ਘੱਟ ਸੀਗੀ ਸਿੱਖਾਂ ਦੀ, ਉਹਨਾਂ ਕੋਲ ਬਹੁਤ ਜ਼ਿਆਦਾ ਫੌਜ ਸੀ ਤੇ ਬਹੁਤ ਤਕੜੇ ਤਕੜੇ ਹਥਿਆਰ ਸੀਗੇ। ਇੱਧਰੋਂ ਅਕਾਲੀ ਫੂਲਾ ਸਿੰਘ ਹੋਣੀ ਹੁਣ ਲੜ ਰਹੇ ਨੇ ਅਫਗਾਨਾਂ ਦੀ ਵੱਡੀ ਫੌਜ ਨਾਲ, ਸਿੱਖਾਂ ਦਾ ਨੁਕਸਾਨ ਹੋ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ ਖੜੇ ਵੇਟ ਕਰ ਰਹੇ ਸੀ ਕਿ ਹੋਰ ਫੌਜ ਮੰਗਾਈ ਜਾਵੇ ਤਾਂ ਜੋ ਅਫਗਾਨੀਆਂ ਦੇ ਬਰਾਬਰ ਦੀ ਫੌਜ ਹੋ ਜਾਵੇ ਗਿਣਤੀ 'ਚ ਤੇ ਓਨੇ ਹੀ ਹਥਿਆਰ ਹੋ ਜਾਣ, ਤਾਂ ਜੇ ਸਾਡਾ ਨੁਕਸਾਨ ਘੱਟ ਹੋਵੇ। ਤੇ ਜਿਹੜੇ ਜਰਨੈਲ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਵੱਡੇ, ਉਹ ਹੁਣ ਮਹਾਰਾਜਾ ਰਣਜੀਤ ਸਿੰਘ ਦੇ ਫੈਸਲੇ ਤੋਂ ਤਾਂ ਬਾਹਰ ਜਾ ਨਹੀਂ ਸਕਦੇ ਸੀ, ਪਰ ਉਹ ਏਦਾਂ ਕਚੀਚੀਆਂ ਵੱਟੀ ਬੈਠੇ ਸੀ ਕਿ ਸਾਨੂੰ ਇੱਕ ਵਾਰ ਕਹਿ ਦਿਓ ਜਾਣ ਲਈ ਕਿ ਅਸੀਂ ਅਕਾਲੀ ਫੂਲਾ ਸਿੰਘ ਦੇ ਨਾਲ ਜਾ ਕੇ ਲੜਾਂਗੇ। ਮਹਾਰਾਜਾ ਰਣਜੀਤ ਸਿੰਘ ਤੋਂ ਵੀ ਸਿੱਖਾਂ ਦੀਆਂ ਹੋ ਰਹੀਆਂ ਸ਼ਹਾਦਤਾਂ ਫਿਰ ਦੇਖੀਆਂ ਨਹੀਂ ਗਈਆਂ। ਉਹ ਨਿਧਾਨ ਸਿੰਘ ਪੰਜ ਹੱਥਾਂ ਉਹਨਾਂ ਨੂੰ ਭੇਜਦੇ ਨੇ ਕਿ ਜਾਓ, ਫੌਜ ਆਪੇ ਆਉਂਦੀ ਰਹੂ, ਜਿੰਨੇ ਹੈਗੇ ਹੋ ਤੁਸੀਂ ਜਾਓ ਤੇ ਜਾ ਕੇ ਅਕਾਲੀ ਫੂਲਾ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਅਫਗਾਨਾਂ ਨਾਲ ਲੜੋ। ਨਿਧਾਨ ਸਿੰਘ ਪੰਜ ਹੱਥਾਂ ਹੋਣੀ ਫਿਰ ਤੂਫਾਨ ਵਾਂਗੂ ਜਾਂਦੇ ਨੇ ਤੇ ਅਫਗਾਨੀਆਂ ਤੇ ਐਂ ਟੁੱਟਦੇ ਨੇ ਜਿਵੇਂ ਕੋਈ ਬਿਜਲੀ ਡਿੱਗ ਰਹੀ ਹੁੰਦੀ ਆ। ਅਫਗਾਨੀਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਇੱਕ ਵਾਰ, ਬਹੁਤ ਭੱਜ ਵੀ ਜਾਂਦੇ ਨੇ ਮੈਦਾਨ ਛੱਡ ਕੇ, ਪਰ ਥੋੜੇ ਟਾਈਮ ਬਾਅਦ ਫਿਰ ਅਫਗਾਨੀ ਹੋਰ ਫੌਜ ਲੈ ਕੇ ਆ ਜਾਂਦੇ ਨੇ। ਇੱਧਰੋਂ ਨਿਧਾਨ ਸਿੰਘ ਪੰਜ ਹੱਥਾਂ ਹੋਣੀ ਵੱਢ ਰਹੇ ਸੀ ਵੈਰੀਆਂ ਨੂੰ ਆਪਦੀਆਂ ਤਲਵਾਰਾਂ ਨਾਲ ਤੇ ਇੱਕ ਗੋਲੀ ਆਉਂਦੀ ਆ, ਨਿਧਾਨ ਸਿੰਘ ਪੰਜ ਹੱਥਾਂ ਦੇ ਘੋੜੇ ਨੂੰ ਲੱਗਦੀ ਆ, ਘੋੜਾ ਮੌਕੇ ਤੇ ਹੀ ਮਰ ਜਾਂਦਾ ਉੱਥੇ ਤੇ ਨਿਧਾਨ ਸਿੰਘ ਪੰਜ ਹੱਥਾ ਜ਼ਮੀਨ ਤੇ ਡਿੱਗ ਜਾਂਦੇ ਨੇ। ਮੌਕਾ ਦੇਖ ਕੇ ਪੰਜ ਗਾਜ਼ੀ ਪਠਾਨ ਨਿਧਾਨ ਸਿੰਘ ਪੰਜ ਹੱਥਾਂ ਨੂੰ ਘੇਰ ਲੈਂਦੇ ਨੇ। ਕੱਲਾ ਤਾਂ ਕੋਈ ਨੇੜੇ ਆਉਣ ਦੀ ਹਿੰਮਤ ਹੀ ਨਹੀਂ ਕਰ ਰਿਹਾ ਸੀ ਔਰ ਉਹ ਪਠਾਨ ਵੀ ਇਹੋ ਜਿਹੇ ਸੀਗੇ ਵੀ 7-7 ਫੁੱਟ ਤੋਂ ਉੱਚੇ ਪਠਾਨ, ਹਾਥੀਆਂ ਵਰਗੀ ਜਾਨ ਉਹਨਾਂ ਦੀਆਂ ਬਾਹਾਂ 'ਚ। ਮਹਾਰਾਜਾ ਰਣਜੀਤ ਸਿੰਘ ਇਹ ਸਾਰਾ ਸੀਨ ਇੱਕ ਉੱਚੀ ਪਹਾੜੀ ਤੇ ਖੜੇ ਦੇਖ ਰਹੇ ਸੀਗੇ। ਇਹ ਐ ਨਹੀਂ ਸੀਗਾ ਵੀ ਉਹ ਲੜ ਨਹੀਂ ਰਹੇ ਸੀ, ਇਹ ਉਹਨਾਂ ਦੀ ਸਟ੍ਰੈਟਜੀ ਸੀਗੀ। ਆਪਦੀ ਇੱਕ ਫੌਜ ਦੀ ਟੁਕੜੀ ਨਾਲ ਉਹ ਉੱਪਰ ਖੜੇ ਸੀ ਕਿ ਜਿਹੜਾ ਪਾਸਾ ਵੀਕ ਹੋਊਗਾ ਨਾ, ਜਿਹੜਾ ਜਥਾ, ਮੈਂ ਆਪਦੀ ਫੌਜ ਲੈ ਕੇ ਉਧਰ ਜਾਊਂਗਾ, ਬੈਕਅਪ ਫੌਜ ਲੈ ਕੇ। ਨਿਧਾਨ ਸਿੰਘ ਪੰਜ ਹੱਥਾਂ ਤੇ ਨਿਗਾਹ ਪੈਂਦੀ ਆ। ਨਿਧਾਨ ਸਿੰਘ ਪੰਜ ਹੱਥਾਂ ਨੂੰ ਘੇਰਿਆ ਹੋਇਆ ਪੰਜ ਵੱਡੇ ਵੱਡੇ ਪਠਾਣਾਂ ਨੇ, ਪੂਰੇ ਤਕੜੇ ਯੋਧਾ। ਐ ਤਲਵਾਰ ਚਲਾਈ ਨਿਧਾਨ ਸਿੰਘ ਪੰਜ ਹੱਥਾਂ ਨੇ ਜਿਵੇਂ ਕੋਈ ਤੂਫਾਨ ਹੁੰਦਾ ਨਾ, 5 ਮਿੰਟ ਦਾ ਕਹਿੰਦੇ ਟਾਈਮ ਨਹੀਂ ਲੱਗਿਆ, ਨਿਧਾਨ ਸਿੰਘ ਪੰਜ ਹੱਥਾਂ ਨੇ ਉਹ ਪੰਜੇ ਪਠਾਣਾਂ ਦੀਆਂ ਗਰਦਨਾਂ ਲਾਹ ਕੇ ਥੱਲੇ ਮਾਰੀਆਂ ਤੇ ਉਹਨਾਂ ਦੀਆਂ ਤਲਵਾਰਾਂ ਚੱਕ ਕੇ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ 'ਚ ਰੱਖਤੀਆਂ। ਮਹਾਰਾਜਾ ਰਣਜੀਤ ਸਿੰਘ ਆਉਂਦੇ ਨੇ ਤੇ ਨਿਧਾਨ ਸਿੰਘ ਪੰਜ ਹੱਥਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਕਹਿੰਦੇ ਨੇ ਕਿ ਤੂੰ ਅੱਜ ਤੋਂ ਸਾਡਾ ਪੰਜ ਹੱਥਾ ਜਰਨੈਲ। ਫਿਰ ਪੰਜ ਹੱਥਾ ਸਰਦਾਰ ਦੇ ਨਾਮ ਨਾਲ ਜਾਣਿਆ ਜਾਣ ਲੱਗ ਗਿਆ ਇਸ ਤੋਂ ਬਾਅਦ ਨਿਧਾਨ ਸਿੰਘ ਪੰਜ ਹੱਥਾਂ ਨੂੰ। ਇਹ ਉਹੀ ਜੰਗ ਆ, ਇਸੇ ਹੀ ਨੌਸ਼ਹਿਰੇ ਦੀ ਜੰਗ 'ਚ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਹੋਈ ਸੀ। ਅਕਾਲੀ ਫੂਲਾ ਸਿੰਘ ਵੀ ਐਡੇ ਤਕੜੇ ਯੋਧਾ ਸੀਗੇ ਨਾ ਕਿ ਉਹਨਾਂ ਦੀ ਜ਼ਿੰਦਗੀ ਆਪਣੇ ਆਪ 'ਚ ਇੱਕ ਮਿਸਾਲ ਆ। ਗੁਰੂ ਦਾ ਸੰਪੂਰਨ ਸਿੱਖ ਤੇ ਇੱਕ ਤਕੜਾ ਯੋਧਾ। ਉਹਨਾਂ ਤੇ ਇੱਕ ਅਲੱਗ ਵੀਡੀਓ ਅਸੀਂ ਬਣਾਵਾਂਗੇ, ਉਹ ਤੁਸੀਂ ਜ਼ਰੂਰ ਦੇਖਿਓ। ਤਾਂ ਇਹ ਸੀ ਸਰਦਾਰ ਨਿਧਾਨ ਸਿੰਘ ਪੰਜ ਹੱਥਾਂ ਹੋਣਾਂ ਦਾ ਗੌਰਵਮਈ ਇਤਿਹਾਸ। ਖਾਲਸਾ ਰਾਜ ਦੇ ਇਹ ਉਹ ਹੀਰੇ ਨੇ ਜਿਨ੍ਹਾਂ ਦੀ ਬਦੌਲਤ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੂਰ ਦੂਰ ਤੱਕ ਫੈਲਿਆ, ਜਿਨ੍ਹਾਂ ਦੀ ਬਹਾਦਰੀ ਦੇ ਦੁਸ਼ਮਣ ਵੀ ਕਾਇਲ ਹੁੰਦੇ ਸੀ। ਇਹ ਸਾਡੇ ਉਹ ਹੀਰੋ ਨੇ ਜਿਨ੍ਹਾਂ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਆਪਾਂ ਅਜ ਦੀ ਵੀਡੀਓ 'ਚ ਸਿੱਖਾਂ ਦੇ ਬਹਾਦਰ ਤੇ ਨਿਡਰ ਯੋਧਾ ਸਰਦਾਰ ਸਦਾਨ ਸਿੰਘ ਪੰਜਾ ਦੇ ਬਾਰੇ ਤੇ ਜਾਣਿਆ, ਜਿਹਦੀ ਤਲਵਾਰ ਹਵਾ ਦੇ ਨਾਲ ਗੱਲਾਂ ਕਰਦੀ ਸੀ। ਉਹ ਕੱਲਾ ਹੀ ਕਈ ਬੰਦਿਆਂ ਤੇ ਭਾਰੀ ਸੀ। ਸਿੱਖਾਂ ਦੇ ਬਹਾਦਰ ਤੇ ਦਲੇਰ ਯੋਧਾ ਸਰਦਾਰ ਸਦਾਨ ਸਿੰਘ ਪੰਜਾ ਤੇ ਬਾਕੀ ਇੰਜ ਦੇ ਯੋਧਾ ਦੇ ਬਾਰੇ 'ਚ ਜਾਣ ਕੇ ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੇ ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਦੇ ਬਾਰੇ 'ਚ ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।